ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਦਿਨ ਦੇ ਵਿੱਚ ਇਹ ਇੱਕ ਪਾਠ ਜ਼ਰੂਰ ਕਰਿਆ ਕਰੋ। ਇਹ ਪਾਠ ਦੇ ਨਾਲ ਸਾਡੇ ਘਰ ਦੀ ਤੰਦਰੁਸਤੀ, ਤਰੱਕੀ, ਸਾਡੇ ਘਰ ਦੀ ਬਰਕਤ ਵਧੇਗੀ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਅਕਸਰ ਆਮ ਘਰਾਂ ਦੇ ਵਿੱਚ ਦੇਖਦੇ ਹਾਂ ਕਿ ਘਰ ਦੇ ਵਿੱਚ ਇੱਕ ਜੀ ਕਮਾਉਣ ਵਾਲਾ ਹੁੰਦਾ, ਭਾਵ ਕਿ ਉਸ ਇੱਕ ਜੀ ਦੀ ਕਮਾਈ ਦੇ ਨਾਲ ਹੀ ਪੂਰੇ ਘਰ ਪਰਿਵਾਰ ਦਾ ਖਰਚਾ ਚੱਲਦਾ ਏ, ਸਾਰੇ ਪਰਿਵਾਰ ਦੇ ਜੀਆਂ ਦੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ। ਕਿਸੇ ਕਿਸੇ ਘਰ ਦੇ ਵਿੱਚ ਭਾਵੇਂ ਪਤੀ ਪਤਨੀ ਦੋਵੇਂ ਕਮਾਉਂਦੇ ਹੋਣ, ਨਹੀਂ ਤਾਂ ਜ਼ਿਆਦਾਤਰ ਪਤੀ ਬਾਹਰੋਂ ਕਮਾਈ ਕਰਕੇ ਲੈ ਕੇ ਆਉਂਦਾ ਹੈ ਅਤੇ ਪਤਨੀ ਆਪਣੇ ਘਰ ਨੂੰ, ਆਪਣੇ ਬੱਚਿਆਂ ਨੂੰ ਸੰਭਾਲਦੀ ਆ। ਘਰ ਪਰਿਵਾਰ ਨੂੰ ਚਲਾਉਣ ਦੇ ਵਿੱਚ ਦੋਵਾਂ ਹੀ ਜੀਆਂ ਦਾ ਪੂਰਾ ਪੂਰਾ ਯੋਗਦਾਨ ਹੁੰਦਾ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ। ਜਿਸ ਘਰ ਦੇ ਵਿੱਚ ਦੋਵੇਂ ਜੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਬੜੇ ਚਾਅ ਨਾਲ, ਜ਼ਿੰਮੇਵਾਰੀ ਨਾਲ ਨਿਭਾਉਂਦੇ ਨੇ, ਉਹ ਘਰ ਪਰਿਵਾਰ ਹਮੇਸ਼ਾ ਤਰੱਕੀ ਕਰਦੇ ਨੇ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਜੀ ਦੀ ਜੋ ਸਾਡੇ ਘਰ ਦੇ ਵਿੱਚ ਕਮਾਈ ਕਰਕੇ ਲੈ ਕੇ ਆਉਂਦਾ ਹੈ। ਉਹ ਭਾਵੇਂ ਘਰ ਦੀ ਔਰਤ ਆ, ਭਾਵੇਂ ਘਰ ਦਾ ਮਰਦ ਆ, ਜੋ ਜੀ ਵੀ ਤੁਹਾਡੇ ਲਈ ਪੈਸਾ ਕਮਾਉਂਦਾ ਏ, ਤੁਹਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਏ ਨਾ, ਉਸ ਜੀ ਦੀ ਤੰਦਰੁਸਤੀ ਤਰੱਕੀ ਜ਼ਰੂਰ ਮੰਗਿਆ ਕਰੋ। ਪੂਰਾ ਪਰਿਵਾਰ ਉਸ ਜੀ ਦੇ ਲਈ ਇੱਕ ਪਾਠ ਜ਼ਰੂਰ ਕਰਿਆ ਕਰੋ। ਭਾਵੇਂ ਤੁਸੀਂ ਅੰਮ੍ਰਿਤ ਵੇਲੇ ਦੀ ਹਾਜ਼ਰੀ ਲਗਾਉਂਦੇ ਹੋ, ਸ਼ਾਮ ਵੇਲੇ ਦਾ ਵੀ ਨੇਮ ਤੁਹਾਡਾ ਪੱਕਾ ਏ, ਪਰ ਇਸ ਤੋਂ ਇਲਾਵਾ ਇੱਕ ਪਾਠ ਉਸ ਜੀ ਦੇ ਲਈ ਜ਼ਰੂਰ ਕਰਿਆ ਕਰੋ ਜੋ ਜੀ ਤੁਹਾਡੇ ਲਈ ਸਾਰਾ ਦਿਨ ਮਿਹਨਤ ਕਰਦਾ ਹੈ। ਪਾਠ ਤੁਸੀਂ ਜਿਹੜਾ ਮਰਜ਼ੀ ਕਰ ਲਓ, ਭਾਵੇਂ japji sahib ਜੀ ਦੀ ਬਾਣੀ ਦਾ ਪਾਠ ਕਰ ਲਓ, ਚੌਪਈ ਸਾਹਿਬ ਕਰ ਲਓ, Sukhmani sahib ਜੀ ਦੀ ਬਾਣੀ ਦਾ ਪਾਠ ਕਰ ਲਓ। ਜਿਹੜੇ ਪਾਠ ਨਹੀਂ ਕਰ ਸਕਦੇ ਉਹ 5-10 ਮਿੰਟ ਮੂਲ ਮੰਤਰ ਜੀ ਦਾ ਜਾਪ ਕਰ ਲਓ। ਜਿਹੜੇ ਪਾਠ ਵੀ ਨਹੀਂ ਕਰ ਸਕਦੇ, ਸ਼ਬਦ ਜਾਪ ਵੀ ਨਹੀਂ ਕਰ ਸਕਦੇ, ਉਹ ਦੋਵੇਂ ਵੇਲੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਿਆ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਇਸ ਜੀ ਨੂੰ ਤੰਦਰੁਸਤੀ ਤਰੱਕੀ ਬਖਸ਼ੋ, ਕਿਉਂਕਿ ਇਹ ਜੀ ਮੇਰੇ ਸਾਰੇ ਖਰਚੇ ਚੁੱਕ ਰਿਹਾ ਹੈ, ਇਹਦੇ ਕਰਕੇ ਮੇਰੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਹੋ ਰਹੀਆਂ ਨੇ। ਭਾਵੇਂ ਕਿ ਸਭ ਕੁਝ ਪਰਮਪਿਤਾ ਪਰਮਾਤਮਾ ਜੀ ਦੀ ਮਰਜ਼ੀ ਦੇ ਨਾਲ ਹੋ ਰਿਹਾ ਹੈ, ਪਰਮਪਿਤਾ ਪਰਮਾਤਮਾ ਜੀ ਕਰ ਰਹੇ ਨੇ, ਪਰ ਇਹ ਜੋ ਜ਼ਿੰਮੇਵਾਰੀਆਂ ਸਾਨੂੰ ਮਿਲੀਆਂ ਨੇ ਨਾ, ਇਹ ਵੀ ਪਰਮਾਤਮਾ ਨੇ ਹੀ ਦਿੱਤੀਆਂ ਨੇ। ਕਿਸੇ ਨੂੰ ਰੋਟੀ ਕਮਾਉਣ ਦੀ ਜ਼ਿੰਮੇਵਾਰੀ ਮਿਲ ਗਈ, ਕਿਸੇ ਨੂੰ ਰੋਟੀ ਪਕਾਉਣ ਦੀ ਜ਼ਿੰਮੇਵਾਰੀ ਮਿਲ ਗਈ, ਤਾਂ ਜੋ ਵੀ ਜ਼ਿੰਮੇਵਾਰੀਆਂ ਸਾਨੂੰ ਮਿਲੀਆਂ ਨੇ, ਇਹਨਾਂ ਜ਼ਿੰਮੇਵਾਰੀਆਂ ਨੂੰ ਆਪਾਂ ਪੂਰੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਨਿਭਾਈਏ ਤਾਂ ਸਾਨੂੰ ਹਰੇਕ ਕੰਮ ਦੇ ਵਿੱਚ ਤਰੱਕੀ ਮਿਲਦੀ ਆ। ਉਹ ਕੰਮ ਕਰਨੇ ਆਸਾਨ ਹੋ ਜਾਂਦੇ ਆ ਜਿਨ੍ਹਾਂ ਨੂੰ ਆਪਾਂ ਚਾਅ ਦੇ ਨਾਲ ਕਰਦੇ ਆ। ਸੋ ਸੰਗਤ ਜੀ, ਜਿਹੜਾ ਬੰਦਾ ਕਮਾਈ ਕਰ ਰਿਹਾ ਹੈ ਉਹ ਵੀ ਮਾਲਕ ਦਾ ਸ਼ੁਕਰਾਨਾ ਕਰੇ ਕਿ ਪਰਮਾਤਮਾ ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਆ, ਤੁਸੀਂ ਮੈਨੂੰ ਇਹ ਜ਼ਿੰਮੇਵਾਰੀ ਬਖਸ਼ੀ ਆ, ਤੁਹਾਡਾ ਧੰਨਵਾਦ। ਅਤੇ ਜਿਨ੍ਹਾਂ ਜੀਆਂ ਦੇ ਲਈ ਉਹ ਕਮਾਈ ਕਰ ਰਿਹਾ ਏ, ਸਾਰਾ ਦਿਨ ਮਿਹਨਤ ਕਰ ਰਿਹਾ ਏ, ਉਹ ਘਰ ਦੇ ਜੀਅ ਵੀ ਉਹਦੇ ਲਈ ਅਰਦਾਸ ਬੇਨਤੀ ਕਰਿਆ ਕਰੋ, ਉਹਦੇ ਲਈ ਇੱਕ ਪਾਠ ਜ਼ਰੂਰ ਕਰਿਆ ਕਰੋ, ਕਿਸੇ ਵੀ ਵੇਲੇ ਕਰ ਲਓ। ਅਤੇ ਪਾਠ ਕਰਨ ਦੇ ਨਾਲ ਨਾਲ ਇਹ ਦੋ ਤਿੰਨ ਗੱਲਾਂ ਦਾ ਹੋਰ ਧਿਆਨ ਰੱਖ ਲਈਏ ਤਾਂ ਸਾਡੇ ਘਰ ਦੀ ਬਰਕਤ ਹਮੇਸ਼ਾ ਵੱਧਦੀ ਜਾਵੇਗੀ, ਸਾਡਾ ਘਰ ਪਰਿਵਾਰ ਹਮੇਸ਼ਾ ਤਰੱਕੀ ਕਰੇਗਾ। ਉਹਨਾਂ ਦੇ ਵਿੱਚੋਂ ਪਹਿਲਾ ਕੰਮ ਆ ਕਿ ਜਿਵੇਂ ਆਪਾਂ ਹਰ ਰੋਜ਼ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਜਾਂ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਜਦੋਂ ਵੀ ਸਾਡੇ ਲਈ ਕੋਈ ਕੰਮ ਕਰਦਾ ਆਪਾਂ ਉਹਨੂੰ ਧੰਨਵਾਦ ਕਹਿੰਦੇ ਹਾਂ, ਉਹਦਾ ਸ਼ੁਕਰਾਨਾ ਕਰਦੇ ਹਾਂ, ਉਸੇ ਤਰ੍ਹਾਂ ਘਰ ਦੇ ਉਸ ਜੀਅ ਨੂੰ ਵੀ ਧੰਨਵਾਦ ਕਿਹਾ ਕਰੋ। ਜੇ ਰੋਜ਼ ਨਹੀਂ ਕਹਿ ਸਕਦੇ, ਕਿਸੇ ਖਾਸ ਮੌਕੇ ਦੇ ਉੱਤੇ ਉਹਨੂੰ ਜ਼ਰੂਰ ਅਹਿਸਾਸ ਕਰਵਾਇਆ ਕਰੋ ਕਿ ਸਾਨੂੰ ਤੁਹਾਡੀ ਕੀਤੀ ਹੋਈ ਮਿਹਨਤ ਦੀ ਕਦਰ ਆ, ਅਸੀਂ ਇਸ ਗੱਲ ਨੂੰ ਸਮਝਦੇ ਹਾਂ ਕਿ ਤੁਸੀਂ ਸਾਡੇ ਲਈ ਬਹੁਤ ਕੁਝ ਕਰ ਰਹੇ ਹੋ। ਕਿਉਂਕਿ ਜਦੋਂ ਆਪਾਂ ਉਹਨੂੰ ਇਹ ਅਹਿਸਾਸ ਕਰਵਾਵਾਂਗੇ ਨਾ ਕਿ ਸਾਨੂੰ ਤੁਹਾਡੀ ਕੀਤੀ ਹੋਈ ਮਿਹਨਤ ਦੀ ਕਦਰ ਆ, ਉਹ ਸਾਡੇ ਲਈ ਹੋਰ ਵੀ ਮਿਹਨਤ ਕਰੇਗਾ, ਸਾਡੇ ਲਈ ਇਸ ਤੋਂ ਵੀ ਬਿਹਤਰ ਕਰਨ ਦੀ ਕੋਸ਼ਿਸ਼ ਕਰੇਗਾ। ਪਰ ਜਦੋਂ ਕੁਝ ਲੋਕ ਇਹ ਕਹਿ ਦਿੰਦੇ ਨੇ ਵੀ ਇਹ ਕੰਮ ਕਰਨਾ ਤਾਂ ਇਹਦਾ ਫਰਜ਼ ਆ, ਜ਼ਿੰਮੇਵਾਰੀ ਆ, ਇਹ ਕੋਈ ਖਾਸ ਤਾਂ ਨਹੀਂ ਕਰ ਰਿਹਾ, ਸਾਰੇ ਹੀ ਕਰਦੇ ਨੇ, ਤਾਂ ਉਦੋਂ ਬੰਦੇ ਦਾ ਦਿਲ ਟੁੱਟ ਜਾਂਦਾ ਹੈ ਕਿ ਮੈਂ ਇਹਨਾਂ ਦੇ ਲਈ ਸਾਰਾ ਸਾਰਾ ਦਿਨ ਮਿਹਨਤ ਕਰਦਾ ਹਾਂ, ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਮੇਰੀ ਮਿਹਨਤ ਦੀ ਕਦਰ ਹੀ ਨਹੀਂ ਆ। ਪਰ ਜਦੋਂ ਆਪਾਂ ਉਹਨਾਂ ਦੀ ਮਿਹਨਤ ਦੀ ਕਦਰ ਕਰਦੇ ਹਾਂ ਤਾਂ ਉਹਨਾਂ ਦਾ ਹੌਸਲਾ, ਹਿੰਮਤ ਹੋਰ ਦੂਣ ਸਵਾਇਆ ਹੋ ਜਾਂਦਾ ਹੈ, ਉਹ ਹੋਰ ਜ਼ਿਆਦਾ ਮਿਹਨਤ ਕਰਦੇ ਨੇ। ਇਸ ਕਰਕੇ ਉਹਨਾਂ ਦਾ ਕਦੇ-ਕਦੇ ਧੰਨਵਾਦ ਕਰਿਆ ਕਰੋ, ਤਾਰੀਫ ਕਰਿਆ ਕਰੋ, ਉਹਨਾਂ ਨੂੰ ਚੰਗਾ ਲੱਗੇਗਾ। ਅਤੇ ਹਰ ਰੋਜ਼ ਮਨ ਹੀ ਮਨ ਦੇ ਵਿੱਚ ਤਾਂ ਉਸ ਜੀਅ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਜਿਸ ਜੀਅ ਦੇ ਸਿਰ ਦੇ ਉੱਤੇ ਤੁਹਾਨੂੰ ਕੋਈ ਫਿਕਰ ਫਾਕਾ ਨਹੀਂ ਆ, ਜੋ ਤੁਹਾਡੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰ ਰਿਹਾ। ਜਿਵੇਂ ਆਪਾਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਉਸ ਜੀਅ ਦਾ ਵੀ ਕਰੀਏ। ਮਨ ਦੀ ਗੱਲ ਮਨ ਤੱਕ ਛੇਤੀ ਪਹੁੰਚਦੀ ਆ। ਉਸ ਤੋਂ ਬਾਅਦ ਆ ਤੀਸਰੀ ਗੱਲ ਕਿ ਪਰਿਵਾਰ ਦੇ ਸਾਰੇ ਜੀਅ ਜਦੋਂ ਭੋਜਨ ਪ੍ਰਸ਼ਾਦਾ ਛਕਦੇ ਆ, ਉਦੋਂ ਭੋਜਨ ਪ੍ਰਸ਼ਾਦਾ ਛਕਣ ਲੱਗਿਆਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਕਿ ਪਰਮਾਤਮਾ ਤੁਸੀਂ ਸਾਨੂੰ ਇਹ ਰੋਟੀ ਬਖਸ਼ੀ। ਜਦੋਂ ਆਪਾਂ ਸ਼ੁਕਰਾਨਾ ਕਰਦੇ ਆ ਨਾ, ਸ਼ੁਕਰਾਨੇ ਦੇ ਵਿੱਚ ਬਹੁਤ ਤਾਕਤ ਆ। ਸ਼ੁਕਰਾਨਾ ਕਰਨ ਦੇ ਨਾਲ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬਹੁਤ ਰਹਿਮਤਾਂ ਹੁੰਦੀਆਂ ਨੇ। ਤਾਂ ਪੂਰਾ ਪਰਿਵਾਰ ਸ਼ੁਕਰਾਨਾ ਕਰਕੇ ਹੀ ਭੋਜਨ ਛਕਿਆ ਕਰੋ। ਆਪਣੇ ਬੱਚਿਆਂ ਨੂੰ ਵੀ ਇਹ ਆਦਤ ਪਾਓ। ਜਿਵੇਂ ਜਿਵੇਂ ਸ਼ੁਕਰਾਨਾ ਕਰਾਂਗੇ, ਉਵੇਂ ਉਵੇਂ ਵਾਹਿਗੁਰੂ ਜੀ ਦੇ ਚਰਨਾਂ ਦੇ ਨੇੜੇ ਹੋਵਾਂਗੇ। ਜਦੋਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਤੇ ਖੁਸ਼ ਹੁੰਦੀ ਆ ਕਿ ਇਹ ਬੰਦਾ ਪਰਮਾਤਮਾ ਦੇ ਸ਼ੁਕਰਾਨੇ ਦੇ ਵਿੱਚ ਆ, ਇਹ ਬੇਸ਼ੁਕਰਾ ਨਹੀਂ ਆ। ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ, ਉਹ ਕਿਸੇ ਨੂੰ ਚੰਗਾ ਨਹੀਂ ਲੱਗਦਾ। ਇਸ ਕਰਕੇ ਸ਼ੁਕਰਾਨਾ ਕਰਨਾ ਵੀ ਜ਼ਰੂਰੀ। ਅਤੇ ਚੌਥੀ ਗੱਲ ਇੱਥੇ ਹੋਰ ਕਿ ਚਲੋ ਮੰਨਦੇ ਆ ਕਿ ਘਰ ਦਾ ਇੱਕ ਜੀ ਕਮਾਈ ਕਰ ਰਿਹਾ ਹੈ, ਬਾਕੀ ਅਜੇ ਨਹੀਂ ਕਮਾ ਰਹੇ, ਤਾਂ ਜੋ ਕਮਾ ਨਹੀਂ ਰਹੇ ਉਹ ਬਚਾ ਤਾਂ ਸਕਦੇ ਆ ਨਾ। ਭਾਵ ਕਿ ਆਪਾਂ ਆਪਣੇ ਘਰ ਦੀ ਬਰਕਤ ਨੂੰ ਬਰਕਰਾਰ ਰੱਖਣ ਦੇ ਲਈ, ਆਪਣੇ ਘਰ ਦੇ ਵਿੱਚ ਪੈਸੇ ਦੀ ਤੰਗੀ ਨਾ ਆ ਜਾਵੇ, ਇਹਦੇ ਲਈ ਆਪਾਂ ਆਪਣੇ ਖਰਚਿਆਂ ਨੂੰ ਤਾਂ ਘਟਾ ਸਕਦੇ ਹਾਂ। ਥੋੜ੍ਹਾ ਸੋਚ ਸਮਝ ਕੇ ਚੱਲੀਏ। ਜ਼ਰੂਰੀ ਨਹੀਂ ਆ ਕਿ ਜਿੱਥੇ ਇੱਕ ਚੀਜ਼ ਦੇ ਨਾਲ ਸਰਦਾ ਹੋਵੇ ਉੱਥੇ ਦੋ ਹੀ ਲੈਣਾ ਆ। ਵੇਖੋ ਵੇਖ, ਰੀਸੋ ਰੀਸ ਖਰਚੇ ਨਹੀਂ ਕਰਨੇ ਚਾਹੀਦੇ। ਆਪਣੀ ਜੇਬ ਨੂੰ ਦੇਖ ਕੇ ਫਿਰ ਹੀ ਖਰਚਾ ਕਰਨਾ ਚਾਹੀਦਾ ਹੈ। ਅਤੇ ਘਰ ਦੇ ਵਿੱਚ ਆਮਦਨੀ ਅਤੇ ਖਰਚੇ ਦਾ ਦੋਵਾਂ ਦਾ ਹਿਸਾਬ ਕਿਤਾਬ ਰੱਖੋ। ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਸਾਂਝੇ ਪਰਿਵਾਰ ਦੇ ਵਿੱਚ ਹੀ ਹਿਸਾਬ ਕਿਤਾਬ ਰੱਖਣਾ ਹੈ। ਜੇ ਤੁਸੀਂ ਇਕੱਲੇ ਰਹਿੰਦੇ ਹੋ, ਘਰ ਦੇ ਵਿੱਚ ਤੁਸੀਂ ਦੋ ਜੀ ਹੋ, ਤਿੰਨ ਜੀ ਹੋ, ਤਾਂ ਵੀ ਤੁਸੀਂ ਆਪਣੀ ਆਮਦਨੀ ਅਤੇ ਖਰਚੇ ਦਾ ਹਿਸਾਬ ਕਿਤਾਬ ਰੱਖੋ। ਜਦੋਂ ਆਪਾਂ ਆਮਦਨੀ ਦੇ ਨਾਲ ਨਾਲ ਖਰਚਾ ਲਿਖਦੇ ਹਾਂ ਤਾਂ ਸਾਡੇ ਖਰਚਿਆਂ ਦੇ ਉੱਤੇ ਬਹੁਤ ਕੰਟਰੋਲ ਹੁੰਦਾ ਹੈ। ਇਹ ਮੇਰਾ ਖੁਦ ਦਾ ਤਜਰਬਾ ਹੈ। ਸਾਨੂੰ ਖੁਦ ਨੂੰ ਪਤਾ ਲੱਗਦਾ ਹੈ ਵੀ ਅਸੀਂ ਕਿੱਥੇ ਕਿੱਥੇ ਫਜ਼ੂਲ ਖਰਚੀ ਕੀਤੀ ਆ। ਤਾਂ ਘਰ ਦੇ ਵਿੱਚ ਇਹ ਨਿਯਮ ਹੋਣੇ ਵੀ ਬਹੁਤ ਜ਼ਰੂਰੀ ਆ। ਦੇਖਣਾ ਤੁਸੀਂ ਇੰਜ ਕਰਕੇ ਵੇਖਿਓ ਜੇ, ਤੁਹਾਡੇ ਘਰ 'ਚ ਵੀ ਬਹੁਤ ਫਰਕ ਪਵੇਗਾ। ਅਤੇ ਉਸ ਤੋਂ ਬਾਅਦ ਕਿ ਆਪਣੇ ਘਰ ਪਰਿਵਾਰ ਦੇ ਮਾਹੌਲ ਨੂੰ ਖੁਸ਼ਨੁਮਾ ਬਣਾ ਕੇ ਰੱਖੋ, ਵਧੀਆ ਬਣਾ ਕੇ ਰੱਖੋ। ਜਿਹੜਾ ਜੀ ਸਾਰਾ ਦਿਨ ਘਰੋਂ ਬਾਹਰ ਰਹਿੰਦਾ, ਸਾਡੇ ਲਈ ਕਮਾਈ ਕਰਦਾ ਏ, ਉਹ ਜੀ ਜਦੋਂ ਘਰ ਦੇ ਵਿੱਚ ਵਾਪਸ ਆਵੇ ਤਾਂ ਉਹਨੂੰ ਖਿੜੇ ਮੱਥੇ ਮਿਲੋ। ਕਈ ਘਰਾਂ ਦਾ ਇਹ ਹਿਸਾਬ ਕਿਤਾਬ ਹੁੰਦਾ ਕਿ ਉਹ ਬੰਦਾ ਜਦੋਂ ਕੰਮ ਤੇ ਜਾਂਦਾ ਏ ਉਦੋਂ ਵੀ ਘਰ ਦੇ ਵਿੱਚ ਕਲੇਸ਼, ਜਦੋਂ ਬਾਹਰੋਂ ਵਾਪਸ ਆਉਂਦਾ ਘਰ ਵਿੱਚ ਉਦੋਂ ਵੀ ਜੰਗ ਛਿੜੀ ਹੁੰਦੀ ਆ। ਤਾਂ ਜਦੋਂ ਇੱਦਾਂ ਦਾ ਮਾਹੌਲ ਘਰ ਦੇ ਵਿੱਚ ਹੁੰਦਾ ਤਾਂ ਫਿਰ ਕਿਸੇ ਦਾ ਕੋਈ ਵੀ ਕੰਮ ਵਧੀਆ ਤਰੀਕੇ ਦੇ ਨਾਲ ਨਹੀਂ ਹੋ ਸਕਦਾ। ਸਾਡੇ ਕੰਮ ਧੰਦੇ ਕਾਰੋਬਾਰ ਤੇ ਵੀ ਇਹਦਾ ਮਾੜਾ ਅਸਰ ਪੈਂਦਾ, ਸਾਡੀ ਸਿਹਤ ਤੇ ਵੀ ਇਹਦਾ ਮਾੜਾ ਅਸਰ ਪੈਂਦਾ, ਬੱਚਿਆਂ ਦੀ ਪੜ੍ਹਾਈ ਤੇ ਮਾੜਾ ਅਸਰ ਪੈਂਦਾ। ਇਸ ਕਰਕੇ ਪਰਿਵਾਰ ਦੇ ਵਿੱਚ ਜਿੰਨਾ ਹੋ ਸਕੇ ਓਨਾ ਹੀ ਸੋਚ ਸਮਝ ਕੇ ਬੋਲੋ। ਜੇ ਇੱਕ ਜੀ ਗੁੱਸਾ ਕਰ ਰਿਹਾ ਹੈ, ਦੂਜਾ ਸ਼ਾਂਤ ਹੋ ਜਾਵੇ, ਸ਼ਾਂਤ ਰਹਿ ਕੇ ਉਹਦੀ ਗੱਲ ਨੂੰ ਸੁਣੇ। ਪਰਿਵਾਰ ਦੇ ਵਿੱਚ ਜਿੱਦ ਅੜੀ ਬਿਲਕੁਲ ਨਹੀਂ ਕਰਨੀ ਚਾਹੀਦੀ। ਪਰਿਵਾਰ ਦੇ ਵਿੱਚ ਕੀਤੀ ਹੋਈ ਇੱਕ ਦੂਸਰੇ ਜੀਆਂ ਦੇ ਨਾਲ ਜਿੱਦ ਅੜੀ ਈਰਖਾ ਘਰ ਪਰਿਵਾਰ ਨੂੰ ਬਰਬਾਦੀ ਵੱਲ ਲੈ ਕੇ ਜਾਂਦੀ ਆ। ਪਰ ਜਿੰਨਾ ਹੀ ਘਰ ਪਰਿਵਾਰ ਦੇ ਜੀਆਂ ਦੇ ਵਿੱਚ ਪ੍ਰੇਮ, ਪਿਆਰ, ਇਤਫਾਕ ਹੋਵੇਗਾ, ਉਨਾ ਹੀ ਘਰ ਤਰੱਕੀ ਕਰਦਾ ਹੈ। ਸੋ ਆਪਾਂ ਵੀ ਆਪਣੇ ਘਰ ਪਰਿਵਾਰ ਦੇ ਵਿੱਚ ਰਲ ਮਿਲ ਕੇ ਰਹਿਣਾ ਹੈ, ਇੱਕ ਦੂਸਰੇ ਦੀ ਸਲਾਹ ਦੇ ਨਾਲ ਚੱਲਣਾ ਹੈ।